ਜੀ, ਕੀ ਨਾਮ ਆ ਜੀ?
ਮੇਰਾ ਨਾਮ ਮਨਦੀਪ ਕੌਰ।
ਮਨਦੀਪ ਜੀ, ਕਿੱਥੋਂ ਦੇ ਰਹਿਣ ਵਾਲੇ ਆ?
ਮੈਂ ਪਿੰਡ ਤੱਖਣੀ ਦੀ ਰਹਿਣ ਵਾਲੀ ਹਾਂ।
ਅੱਛਾ, ਤੱਖਣੀ ਤੋਂ ਜੀ। ਇਹ ਚੋ ਰਾਤੀਂ ਆਇਆ ਜੀ ਪਾਣੀ?
ਹਾਂਜੀ।
ਤੇ ਕਿੰਨੀਆਂ ਕੁ ਦਿੱਕਤਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ?
ਇਹ ਦਿੱਕਤਾਂ ਜੀ ਬਹੁਤ ਆ। ਇੱਕ ਤਾਂ ਇੱਧਰ ਨੂੰ ਆਉਣ ਜਾਣ ਦਾ ਸਾਧਨ ਬਿਲਕੁਲ ਰੁਕ ਜਾਂਦੇ ਆ।
ਹੂੰ।
ਸਕੂਲ ਦੇ ਬੱਚੇ ਆ, ਉਹਨਾਂ ਨੂੰ ਨਹੀਂ ਆਉਣ ਦਾ ਫਿਰ ਇੱਥੇ ਕੋਈ ਵੀ ਸਾਧਨ ਹੈਗਾ।
ਹੂੰ।
ਜਿਸ ਲਾ ਮੀਂਹ ਆ ਜਾਂਦਾ ਆ, ਸਾਨੂੰ ਸਭ ਤੋਂ ਵੱਡੀ ਦਿੱਕਤ ਇਹ ਹੈ ਵੀ ਇਹ ਚੋਅ ਆ ਜਾਂਦਾ।
ਹੂੰ।
ਪਿਛਲੇ ਸਾਲ ਸਰਾਂ ਜੀ ਦੀ ਗੱਡੀ ਰੁੜੀ ਸੀਗੀ।
ਹੂੰ।
ਸ ਗੁਰਜੀਤ ਸਿੰਘ ਸਰ ਸੀਗੇ, ਉਹਨਾਂ ਦੀ ਗੱਡੀ ਸਾਰੀ ਰੁੜ ਗਈ ਸੀਗੀ।
ਕੌਣ ਕੌਣ ਟੀਚਰ ਸੀਗੇ ਜੀ?
ਹਾਂਜੀ, ਟੀਚਰ ਸੀਗੇ।
ਜੀ।
ਅਤੇ ਇਹ ਉਹ ਫਿਰ ਮਸ਼ੀਨ ਲਿਆਂਦੀ ਸੀ ਅਤੇ ਉਹਦੇ ਨਾਲ ਕੱਢੀ ਸੀ ਜੇ ਬੀ ਸੀ ਨਾਲ।
ਜੀ, ਉਹਦੇ ਬਾਵਜੂਦ ਵੀ ਟੀਚਰ ਵੀ ਰੁੜੇ, ਪੁਲੀ ਵੀ ਟੁੱਟੀ ਆ, ਪੁਲੀ ਹਾਲੇ ਤੱਕ ਬਣੀ ਨਹੀਂ।
ਹਾਂਜੀ, ਪੁਲੀ ਨਹੀਂ ਬਣੀ।
ਹੂੰ।
ਇਹ ਜਦ ਦੀ ਮੈਂ ਇੱਥੇ ਆਈ ਹਾਂ, ਉਦੋਂ ਦਾ ਇਹੀ ਹਾਲ ਹੈ।
ਜੀ, ਕਿੰਨੇ ਕੁ ਸਾਲ ਹੋ ਗਏ ਦੇਖਦਿਆਂ ਨੂੰ ਇੱਦਾਂ?
ਦੇਖਦਿਆਂ ਨੂੰ ਸਾਨੂੰ ਤਾਂ ਸਾਲ ਤਾਂ ਬਹੁਤ ਹੋ ਗਏ ਨੇ।
ਹੂੰ।
ਅਤੇ ਜ਼ਿਆਦਾਤਰ ਜਦੋਂ ਦੇ ਸਾਡੇ ਬੱਚੇ ਇੱਥੇ ਪੜ੍ਹਦੇ ਆ, ਉਹੀ ਤਕਲੀ ਇਹੀ ਆ ਵੀ ਸਾਡੇ ਬੱਚਿਆਂ ਨੂੰ ਇੱਥੇ ਦਿੱਕਤ ਬਹੁਤ ਆਉਂਦੀ।
ਦਸ ਸਾਲ ਹੋ ਗਏ ਕਿ ਜ਼ਿਆਦਾ ਜੀ?
ਹਾਂਜੀ, ਦਸ ਸਾਲ ਹੋ ਗਏ।
ਜੀ, ਤੇ ਹੁਣ ਕੀ ਮੰਗ ਅਪੀਲ ਕੀ ਹੈ? ਕੋਈ ਲੱਗਦਾ ਕਿ ਕਦੀ ਬਣ ਜੂ ਇਹ?
ਮੰਗ ਹਾਂਜੀ, ਸਾਰੇ ਆਉਂਦੇ ਆ, ਦੇਖ ਕੇ ਚਲ ਜਾਂਦੇ ਆ, ਕਹਿ ਦਿੰਦੇ ਆ ਹੋ ਜਾਊਗਾ ਜੀ, ਹੋ ਜਾਊਗਾ।
ਜੀ।
ਇਹਦੇ ਉੱਤੋਂ ਦੀ ਪੁਲ ਹੋਇਆ ਸੀਗਾ, ਕਹਿੰਦੇ ਸੀ ਕਰ ਦਿੱਤਾ ਆ, ਪੁਲ ਪਾਸ ਹੋ ਗਿਆ ਆ, ਪਰ ਅੱਜ ਤੱਕਰ ਬਣਿਆ ਨਹੀਂ।
ਹੂੰ। ਪੰਜਾਬ ਦੀ ਪੰਜਾਬ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਦਾਅਵੇ ਵਾਅਦੇ ਕੀਤੇ ਸੀ, ਹੁਣ ਵੀ ਦਾਅਵੇ ਵਾਅਦੇ ਦਗਮੱਜੇ ਮਾਰੇ ਜਾਂਦੇ ਕਿ ਆਹ ਕਰ ਦਾਂਗੇ, ਉਹ ਕਰ ਦਾਂਗੇ।
ਸਾ ਪੰਜ
ਲੱਗਦਾ ਕਿ ਕੁਝ ਕੰਢੀ ਦੇ ਇਲਾਕੇ 'ਚ ਕੰਮ ਹੋ ਰਿਹਾ ਕੋਈ?
ਕੰਢੀ ਦੇ ਇਲਾਕੇ 'ਚ ਕੰਮ ਕੋਈ ਨਹੀਂ ਹੋਇਆ। ਸਰਕਾਰ ਭਾਵੇਂ ਆਮ ਆ ਗਈ, ਜਿਹੜੀ ਮਰਜ਼ੀ ਸਰਕਾਰ ਹੈ, ਪਰ ਦੇਖ ਕੇ ਚਲ ਜਾਂਦੇ, ਸਾਨੂੰ ਅੱਜ ਤੱਕ ਕੋਈ ਸਹੂਲਤਾਂ ਨਹੀਂ ਮਿਲੀ। ਪਰ ਇੱਥੇ ਸਾਨੂੰ ਕੋਈ ਪਾਰਟੀ ਤੋਂ ਉਮੀਦ ਹੈ ਨਹੀਂ ਗੀ ਵੀ ਸਾਡਾ ਕੋਈ ਕੰਮ ਇਹ ਕਰ ਦੋਗੇ।
ਹੂੰ। ਤੇ ਕਿੰਨਾ ਕੁ ਖਤਰਾ ਇੱਥੋਂ ਤੁਸੀਂ ਲੰਘ ਕੇ ਆਏ ਆ, ਕਿੰਨਾ ਕੁ ਰਿਸਕ ਲੱਗਦਾ ਜਦੋਂ ਲੰਘਦੇ ਵਿੱਚ?
ਖਤਰਾ ਰਿਸਕ ਬਹੁਤ ਆ ਜੀ, ਟੋਏ ਥਾਂ ਥਾਂ ਪਏ ਵਾ।
ਹੂੰ।
ਹੁਣ ਤਾਂ ਮੈਂ ਹੀ ਤੁਰਨ ਲੱਗੀ ਸੀਗੀ ਤਾਂ ਕਿ ਕਾਫੀ ਟੋਏ ਦੇ ਵਿੱਚ ਲੱਗਿਆ ਸੀ ਪੈਰ ਪੈਣ, ਸ ਕਿਤੇ ਸੱਟ ਚੋਟ ਲੱਗ ਜਾਏ, ਕਿਹਨੇ ਦੇਖਣਾ ਸਾਨੂੰ ਆਣ ਕੇ।
ਹੂੰ। ਇਹ ਪਹਿਲੀ ਬਾਰਿਸ਼ ਨਾਲ ਹੀ ਇਹ ਹਾਲ ਹੋ ਗਿਆ ਤੇ ਬਰਸਾਤ ਦੇ ਵਿੱਚ ਪ੍ਰਸ਼ਾਸਨ ਕਹਿੰਦਾ ਸਾਡੀਆਂ ਤਿਆਰੀਆਂ ਆ ਜੀ, ਅਸੀਂ ਨਜਿੱਠਣ ਨੂੰ ਤਿਆਰ ਆ ਜੀ। ਜੇ ਹੜ੍ਹਾਂ ਵਰਗੀ ਸਥਿਤੀ ਆ ਗਈ ਫਿਰ ਪ੍ਰਸ਼ਾਸਨ ਕੀ ਕਰੂਗਾ?
ਬਹੁਤ ਬੁਰਾ ਹਾਲ ਆ ਜੀ। ਸਾਡੀ ਮੰਗ ਇਹੀ ਆ ਵੀ ਇਹਦਾ ਖੱਡ ਦਾ, ਜਾਣੀ ਕਿ ਚੋਅ ਦਾ ਕੋਈ ਨਾ ਕੋਈ ਸਾ ਕਰਨ ਕੰਮ, ਵੀ ਬਹੁਤ ਦਿੱਕਤ ਆ ਇੱਥੇ ਆਉਂਦਿਆਂ ਨੂੰ ਜਾਂਦਿਆਂ ਨੂੰ।
ਹੂੰ। ਹਾਂਜੀ ਭਾਈ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਕਾਲਾ ਜੀ।
ਕਾਲਾ ਜੀ, ਕਿੱਥੇ ਦੇ ਰਹਿਣ ਵਾਲੇ?
ਪਿੰਡ ਤੱਖਣੀ ਦਾ ਜੀ ਹਾਂ ਜੀ।
ਤੱਖਣੀ ਜੀ।
ਹਾਂਜੀ।
ਇਹ ਪਾਣੀ ਰਾਤੀਂ ਆਇਆ ਜੀ ਚੋਅ ਦੇ ਵਿੱਚ?
ਹਾਂਜੀ, ਸਵੇਰੇ ਆਇਆ ਚਾਰ ਵਜੇ ਜੀ।
ਕਿਹੜਾ ਇਹ ਪੈਂਦਾ ਚੋਅ ਜੀ?
ਇਹ ਮਹਿੰਗਰੋਵਾਲ ਦਾ ਚੋਅ ਹੈ ਜੀ।
ਹੁਸ਼ਿਆਰਪੁਰ ਜ਼ਿਲ੍ਹਾ।
ਹਾਂਜੀ, ਹੁਸ਼ਿਆਰਪੁਰ ਜ਼ਿਲ੍ਹਾ।
ਠੀਕ ਹੈ ਜੀ, ਇਹ ਸਮੱਸਿਆ ਕੀ ਆ ਰਹੀ ਹੈ ਜਿੱਥੋਂ?
ਸਮੱਸਿਆ ਇਹ ਹੈ ਜੀ, ਇੱਥੇ ਸਵੇਰੇ ਜਿਹੜਾ ਬੰਦੇ ਡਿਊਟੀ ਜਾਂਦੇ ਆ, ਕੋਈ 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 ਫੈਮਿਲੀ, ਕੋਈ ਮਾਸਟਰ, ਕੋਈ ਡਾਕਟਰ, ਕੋਈ ਕੋਈ ਜਾਂਦੇ, ਸਾਰੇ ਇੱਥੇ ਰੁਕ ਜਾਂਦੇ ਆ।
ਹੂੰ।
ਬੜੀ ਸਮੱਸਿਆ ਸਾਨੂੰ ਇੱਥੇ ਜੀ ਇਹਦੀ।
ਹੂੰ।
ਸਾਨੂੰ ਇਹ ਪੁਲ ਬਣਨਾ ਚਾਹੀਦਾ ਇਹ, ਕਿਉਂਕਿ ਟ੍ਰੈਫਿਕ ਸਾਰੀ ਇੱਥੇ ਰੁਕ ਜਾਂਦੀ ਹੈ।
ਹੂੰ। ਹੂੰ।
ਹਾਂਜੀ।
ਤੇ ਜਿਹੜਾ ਪਾਣੀ ਹੈ ਸਾਰਾ ਹੁਣ ਬਰਸਾਤ ਤਕਰੀਬਨ ਤਕਰੀਬਨ ਚੱਲਦਾ ਹੀ ਕਹਿੰਦੇ ਰਹਿੰਦਾ।
ਹਾਂ ਹਾਂਜੀ, ਬਰਸਾਤ ਬਰਸਾਤ ਚੱਲਦਾ ਰਹਿਣਾ, ਦੋ ਢਾਈ ਮਹੀਨੇ ਲਗਾਤਾਰ ਚੱਲਣਾ ਇਹ।
ਠੀਕ ਹੈ ਜੀ।
ਹਾਂਜੀ।
ਕਦੇ ਕੋਈ ਹਾਦਸੇ ਦੀ ਵੀ ਖਬਰ ਆਈ ਇੱਥੇ ਕਦੇ?
ਹਾਂਜੀ, ਪਿਛਲੇ ਸਾਲ ਗੱਡੀ ਰੁੜ ਗਈ ਇੱਥੇ ਜੀ।
ਅੱਛਾ ਜੀ।
ਹਾਂਜੀ, ਗੱਡੀ ਰੁੜ ਗਈ, ਮਾਸਟਰ ਸਕੂਲ ਨੂੰ ਚੱਲਿਆ, ਉਹਦੀ ਗੱਡੀ ਬੰਦ ਹੋ ਗਈ ਪਾਣੀ 'ਚ।
ਜੀ।
ਉਹਦੀ ਗੱਡੀ ਰੁੜ ਗਈ ਵਿਚਾਰੇ ਦੀ ਇੱਥੇ।
ਜੀ।
ਉਹਦੇ ਘੱਟੋ ਘੱਟ ਚਾਰ ਸਾਢੇ ਚਾਰ ਲੱਖ ਦਾ ਨੁਕਸਾਨ ਹੋ ਗਿਆ ਗੱਡੀ ਦਾ ਉਹਦਾ।
ਜੀ।
ਹਾਂਜੀ।
ਤੇ ਕਦੇ ਕਹਿੰਦੇ ਲਿਖਤੀ ਵੀ ਦਿੱਤਾ ਕਦੇ ਕਿਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਦੇ?
ਹਾਂਜੀ, ਲਿਖਤੀ ਵੀ ਦਿੱਤਾ, ਸਭ ਕੁਝ ਕੀਤਾ, ਪਰ ਅਜੇ ਤੱਕ ਕੁਛ ਨਹੀਂ ਹੱਲ ਹੋਇਆ ਜੀ ਸਾਡਾ।
ਹੂੰ। ਹੂੰ।
ਹਾਂਜੀ। ਕਿ
ਆਹ ਜਿਹੜਾ ਹੁਣ ਕਿੰਨੀ ਕੁ ਪੁਲੀ ਆ, ਜਿਹੜਾ ਸਲੈਬ ਕਿੰਨੀ ਕੁ ਵਹਿ ਗਈ ਤੇ ਕਿੰਨੀ ਕੁ ਰਹਿ ਗਈ ਆ?
ਸਲੈਬ ਖਤਮ ਹੈ ਜੀ ਇਹ, ਡੈਡ ਹੈ, ਇਹ ਤਾਂ ਖਤਮ ਹੈ ਜੀ ਇਹ।
ਹੂੰ। ਤੇ ਜਿਹਦਾ ਬੱਸਾਂ ਟਰੱਕ ਟਰੁੱਕ ਲੰਘਦੇ ਆ ਜੀ?
ਇਹ ਹੁਣ ਕਿੱਥੋਂ ਲੰਘਦੇ ਆ, ਬੱਸਾਂ ਵੀ ਮਾੜੀਆਂ ਮੋਟੀਆਂ ਹੀ ਲੰਘਦੀਆਂ, ਖੱਡਾ ਵਿੱਚ ਬਹੁਤ ਡੂੰਘਾ ਪੈ ਗਿਆ, ਉਹਦੇ ਨਾਲ ਟ੍ਰੈਫਿਕ ਵਾਲਿਆਂ ਨੂੰ ਆਉਣ ਜਾਣ ਦੀ ਤੰਗੀ ਬਹੁਤ ਹੈ, ਉਹ ਡਿੱਗਣ ਦਾ ਖਤਰਾ ਬਹੁਤ ਹੈ।
ਹੂੰ। ਹੂੰ।
ਹੁਣ ਅਸੀਂ ਲੱਗੇ ਉਹਦਾ ਹੱਲ ਕਰਨ, ਉੱਥੇ ਜਿੱਥੋਂ ਕੋਈ ਟੋਆ ਪਿਆ ਉੱਥੇ ਕੋਈ ਰੱਖਦੇ ਆ ਉੱਧਰ ਜੀ।
ਆਹ ਜਿਹੜੀਆਂ ਦੋ ਕੰਧਾਂ ਬਣਾਈਆਂ ਸੀਗੀਆਂ ਪਿਛਲੇ ਸਾਲ ਪ੍ਰਸ਼ਾਸਨ ਨੇ, ਤੇ ਕਹਿੰਦੇ ਵੀ ਇਹਦੇ ਵਿੱਚ ਵੀ ਰਾਤ ਨੂੰ ਨੇ ਜਿੱਦਾਂ ਧੁੰਦ ਵਗੈਰਾ 'ਚ ਕਈ ਵਾਰੀ ਪ- ਗ- ਗ-
ਹਾਂ, ਬੰਦੇ ਵੱਜ ਗਏ ਜੀ, ਮੋਟਰਸਾਈਕਲ ਵੱਜੇ ਮੁੰਡੇ ਦੇ ਦੋ ਕੁ ਵਾਰੀ, ਰਾਤ ਨੂੰ ਧੁੰਦ 'ਚ ਨਹੀਂ ਪਤਾ ਲੱਗਿਆ, ਜਿਹੜਾ ਪਰਦੇਸੀ ਬੰਦਾ ਨੂੰ ਕੀ ਪਤਾ ਵੀ ਇੱਥੇ ਕੀ ਹੈ।
ਹੂੰ। ਹੂੰ।
ਉਹ ਕਈ ਰਾਤ ਨੂੰ ਧੁੰਦ 'ਚ ਆਏ, ਨਹੀਂ ਪਤਾ ਲੱਗਿਆ, ਉਹ ਵਿੱਚ ਵੱਜ ਗਏ ਵਿਚਾਰੇ।
ਹੂੰ।
ਚਲੋ ਬਚਾਅ ਹੋ ਗਿਆ, ਸੱਟਾਂ ਸੁੱਟਾਂ ਮਾੜੀਆਂ ਮੋਟੀਆਂ ਉਹਨਾਂ ਦੇ ਲੱਗੀਆਂ।
ਹੂੰ।
ਹਾਂਜੀ।
ਕੋਈ ਅਪੀਲ, ਕੋਈ ਮੰਗ ਸਰਕਾਰ ਤੋਂ?
ਸਰਕਾਰ ਸਾਡੇ ਤੋਂ ਮੰਗ ਇਹੀ ਹੈ, ਸਾਡਾ ਪੁਲ ਬਣਾ ਦੇਣ ਇਹ, ਜਿਹੜਾ ਸਾਨੂੰ ਤੰਗੀ ਹੈ ਪੂਰੀ ਕਰ ਦੇਣ ਇਹ।
ਹੂੰ। ਠੀਕ ਹੈ ਜੀ। ਇਹ ਪਹਿਲੀ ਬਰਸਾਤ ਨਾਲ ਹੀ ਇਹ ਹਾਲ ਹੋ ਗਿਆ ਜੀ?
ਹਾਂਜੀ, ਪਹਿਲੀ ਬਰਸਾਤ ਨਾਲ ਹੀ ਇਹ।
ਠੀਕ ਹੈ ਜੀ। ਤੇ ਅੱਗੇ ਹੁਣ ਜਦੋਂ ਬਰਸਾਤ ਪੈਣੀ ਫਿਰ ਤਾਂ ਹਾਲਾਤ ਹੋਰ ਵੱਧ ਤੋਂ ਵੱਧ।
ਪਾਣੀ ਜ਼ਿਆਦਾ ਵੱਜ ਜਾਣਾ ਜੀ, ਅਜੇ ਤਾਂ ਚੋ ਸੁੱਕੇ ਥੱਕੇ ਆ ਮਾੜੇ ਮੋਟੇ, ਜੋ ਰੇਤ ਪਾਣੀ ਪੀ ਜਾਂਦੀ ਉਹ। ਹੁਣ ਦੇਖੋ ਜੀ, ਹੁਣ ਅਗਲੀ ਬਾਰਿਸ਼ ਪਈ ਤਾਂ ਪਾਣੀ ਤਾਂ ਟੱਪ ਨਹੀਂ ਹੋਣਾ, ਸਕੂਟਰ ਨਹੀਂ ਟੱਪ ਹੋਣਾ।
ਕਿੰਨੇ ਕੁ ਫੁੱਟ ਪਾਣੀ ਚੜ੍ਹ ਜਾਂਦਾ ਜੀ ਇੱਥੇ?
ਭਾਜੀ ਇਹ ਘੱਟੋ ਘੱਟ ਰਾਤ ਦਾ ਜਿਹੜਾ ਛੇ ਫੁੱਟ ਪਾਣੀ ਆਇਆ।
ਅੱਛਾ ਜੀ।
ਹਾਂਜੀ, ਪੰਜ ਸਾਢੇ ਪੰਜ ਛੇ ਫੁੱਟ ਪਾਣੀ ਆਇਆ।
ਠੀਕ। ਤੇ ਜਦੋਂ ਇੱਥੇ ਫਸ ਜਾਂਦੀ ਟ੍ਰੈਫਿਕ, ਫੇਰ ਜਿੱਦਾਂ ਡਿਊਟੀ ਤੇ ਜਾਣਾ, ਕੋਈ ਲੇਟ ਹੋ ਜਾਂਦਾ, ਕਿਸੇ ਦੀ ਨੌਕਰੀ ਵੀ ਜਾ ਸਕਦੀ ਆ, ਬੱਚਿਆਂ ਨੇ ਵੀ ਪੜ੍ਹਨ ਜਾਣਾ, ਫਿਰ ਹੋਰ ਕਿਹੜਾ ਰੂਟ, ਕਿੱਧਰ ਦੀ, ਕਿੰਨਾ ਕੁ ਦੂਰ ਦੀ ਜਾਣਾ ਪੈਂਦਾ?
ਹਾਂਜੀ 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 ਹਾਂਜੀ। ਫਿਰ ਇੱਥੋਂ ਜੇ ਮੈਂਗਰੋਲ ਸਕੂਲ ਬੱਚੇ ਪੜ੍ਹਨ ਜਾਂਦੇ ਆ, ਫਿਰ ਪਹਿਲਾਂ ਹਰਿਆਣਾ ਜਾਣਾ ਪੈਂਦਾ, ਹਰਿਆਣੇ ਤੋਂ ਫਿਰ ਬਾਗ ਉੱਥੇ ਜਾਣਾ ਪੈਂਦਾ ਭੀਖੋਵਾਲ, ਭੀਖੋਵਾਲ ਤੋਂ ਫਿਰ ਕਾਂਟੀਆਂ, ਕਾਂਟੀਆਂ ਤੋਂ ਫਿਰ ਮੈਂਗਰੋਵਾਲ।
ਲੱਗਦਾ ਆਜ਼ਾਦੀ ਤੋਂ ਲੈ ਕੇ ਅੱਜ ਇੰਨੇ ਸਾਲਾਂ ਤੱਕ ਵੀ ਹਲੇ ਮੂਲ ਸਹੂਲਤਾਂ ਲਈ ਅ, ਲੋਕ ਤੜਫ ਰਹੇ, ਤਰਸ ਰਹੇ।
ਹਾਂਜੀ, ਇਹ ਸਹੂਲਤ ਸਾਨੂੰ ਚਾਹੀਦੀ, ਜੇ ਹੋ ਜਾਵੇ ਤਾਂ ਵਧੀਆ ਗੱਲ ਹੈ ਜੀ।
ਉਮੀਦ ਹੈ ਉੱਦਾਂ ਕੋਈ ਹੋ ਜੂ, ਸਰਕਾਰ ਕਰ ਦੂਗੀ?
ਦੇਖੋ ਜੀ, ਸਰਕਾਰ ਸਭ ਕੁਝ ਕਰ ਸਕਦੀ ਜੇ ਕਰਨ ਚ ਆ ਜਾਵੇ ਤਾਂ।
ਜੀ ਸੁਰਿੰਦਰਪਾਲ, ਮੈਂਗਰਵਾਲ ਜੀ।
ਸਰ ਕੀ ਨਾਮ ਹੈ ਜੀ? ਕਿਹੜਾ ਪਿੰਡ ਹੈ ਜੀ ਆਪਣਾ? ਮੈਂਗਰਵਾਲ ਜੀ। ਇਹ ਪਾਣੀ ਕਦੋਂ ਆਇਆ ਚੋਅ ਦੇ ਵਿੱਚ ਜੀ?
ਇਹ ਪਾਣੀ ਸਵੇਰੇ ਪੰਜ ਵਜੇ ਆਇਆ ਜੀ।
ਅੱਛਾ ਜੀ। ਕਿੰਨਾ ਕੁ ਪਾਣੀ ਹੈ ਜੀ?
ਪਾਣੀ ਸੀਗਾ ਜੀ ਕੋਈ ਤਕਰੀਬਨ ਅੱਠ ਦਸ ਫੁੱਟ ਉੱਚਾ।
ਅੱਛਾ ਜੀ। ਤੇ ਕਿੰਨੀ ਕੀ ਦਿੱਕਤਾਂ ਪਰੇਸ਼ਾਨੀਆਂ ਕੀ ਆ ਰਹੀਆਂ ਜੀ ਹੁਣ ਇਸ ਵੇਲੇ?
ਪਾਣੀਆਂ ਤੁਹਾਡੇ ਸਾਹਮਣੇ ਆਈ, ਦੇਖਿਆ ਜੀ ਤੁਸੀਂ ਗੱਡੀ ਕਿੱਦਾਂ ਵਿੱਚ ਡੁੱਬ ਗਈ, ਖੜਕ ਦੇਣੀ ਸਭ ਕੁਝ ਰੁੜ ਗਿਆ।
ਹੂੰ। ਹੂੰ।
ਇੱਕ ਪਿਛਲੀ ਵਾਰੀ ਮਾਸਟਰ ਰੁੜ ਗਿਆ ਸੀ, ਗੱਡੀ ਵੀ ਰੁੜ ਗਈ ਉਹਦੀ।
ਹੂੰ। ਹੂੰ।
ਤੀਏ ਦਿਨ ਗੱਡੀ ਕੱਢੀ ਜਾ ਕੇ।
ਹੂੰ।
ਤੇ ਬੱਚਿਆਂ ਦੀ ਬਹੁਤ ਦਿੱਕਤ ਹੈ ਪੜ੍ਹਾਈ ਵਾਲਿਆਂ ਦੀ, ਦੋ ਦੋ ਚਾਰ ਚਾਰ ਘੰਟੇ ਸਟੋਪੇਜ ਲਾਉਣਾ ਪੈਂਦਾ ਬੱਚਿਆਂ ਨੂੰ, ਫਿਰ ਛੁੱਟੀ ਹੋਣੀ, ਛੁੱਟੀ ਕਰਨੀ ਪੈਂਦੀ ਉਹਨਾਂ ਨੂੰ।
ਹੂੰ। ਹੂੰ। ਹੂੰ।
ਸਰਕਾਰੀ ਸਕੂਲ ਹੈ ਮੈਂਗਰਵਾਲ ਜੀ, ਸੀਨੀਅਰ ਸੈਕੰਡਰੀ ਸਕੂਲ, ਸਾਰੀ ਛੁੱਟੀ ਹੁੰਦੀ ਜੀ ਫਿਰ।
ਹੂੰ। ਜੀ।
ਇਸ ਕਰਕੇ ਪੜ੍ਹਾਈ ਦੇ ਉੱਤੇ ਬਹੁਤ ਦਿੱਕਤ ਆਉਂਦੀ ਹੈ।
ਇਹ ਪੁਲੀ ਰੁੜੀ ਨੂੰ ਕਿੰਨਾ ਕੁ ਸਮਾਂ ਹੋ ਗਿਆ? ਕਹਿੰਦੇ ਵੀ ਇਹਨੂੰ ਤੇ- ਤੇ- ਕਹਿੰਦੇ ਵੀ ਹੋ ਗਿਆ ਤਕਰੀਬਨ ਤਕਰੀਬਨ ਤਿੰਨ ਸਾਲ ਤੋਂ ਉੱਪਰ ਹੋ ਗਿਆ ਪੁਰਾਣੀ ਸਰਕਾਰ ਵੇਲੇ।
ਇਹਨੂੰ ਹੋ ਗਏ ਜੀ ਚਾਰ ਸਾਲ ਹੋ ਗਏ ਜੀ ਇਹਨੂੰ।
ਚਾਰ ਸਾਲ ਰੁੜੀ ਨੂੰ ਹੋ ਗਿਆ।
ਹਾਂਜੀ, ਦੋਨੇ ਰੁੜ ਗਈਆਂ ਜੀ, ਇੱਕ ਉੱਪਰਲੀ ਵੀ ਹੈ ਜੀ ਕੋਟ ਪਟਿਆਲਾ ਵਾਲੀ, ਉਹ ਵੀ ਰੁੜ ਗਈ ਹੈ ਜੀ।
ਅੱਛਾ ਜੀ। ਅੱਛਾ ਜੀ। ਤੇ ਅ, ਕਹਿੰਦੇ ਵੀ ਅ, ਧਿਆਨ 'ਚ ਵੀ ਲਿਆਂਦਾ ਪ੍ਰਸ਼ਾਸਨ ਦੇ ਵੀ, ਸਰਕਾਰਾਂ ਦੇ ਵੀ।
ਸਭ ਕੁਛ ਜੀ, ਸਭ ਕੁਝ। ਡੀਸੀ ਸਾਹਿਬ ਆਏ ਸੀ ਤੇ ਇਹਦੇ ਬਾਰੇ ਆਹ ਦੀਵਾਰ ਦੇ ਗਏ ਜੀ ਮੋਹਰੇ, ਤੇ ਬਸ ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਹੈ ਜੀ ਮੋਟਰਸਾਈਕਲ ਕਿੱਦਾਂ
ਹੂੰ। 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 ਹੂੰ ਹੂੰ ਹੂੰ। ਹੂੰ।
ਤੇ ਲਿਖਤੀ ਵੀ ਦਿੱਤਾ ਜੀ, ਕੋਈ ਹੱਲ ਨਹੀਂ ਹੋਇਆ?
ਨਹੀਂ, ਕੋਈ ਹੱਲ ਨਹੀਂ ਹੋਇਆ ਜੀ, ਸਭ ਇਦਾਂ ਹੀ ਲੰਘੀ ਜਾਂਦੇ ਜੀ, ਕੋਈ ਰੁੜੀ ਜਾਂਦਾ, ਕੋਈ ਕੁਛ ਹੋਈ ਜਾਂਦਾ ਜੀ।
ਹੂੰ ਹੂੰ ਸਾਰੇ ਆਪਣੇ ਮਤਲਬ ਰਿਸਕ ਲੈ ਕੇ ਲੰਘ ਰਹੇ।
ਤੇ ਹਾਂਜੀ ਹਾਂਜੀ ਆ ਅਸੀਂ ਸਵੇਰ ਦੇ ਲੱਗੇ ਹਾਂ ਟਪਾਉਣ ਵਾਸਤੇ ਇਹਨਾਂ ਨੂੰ।
ਹੂੰ
ਉਸ ਇੱਕ ਲੇਡੀ ਡਿੱਗ ਗਈ ਐਕਟਿਵਾ ਤੋਂ।
ਅੱਛਾ ਜੀ। ਜੀ। ਇਹ ਮਤਲਬ ਵਾਰੀ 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 ਸਿਰ ਤੁਸੀਂ ਡਿਊਟੀ ਦੇ ਰਹੇ ਹੋ, ਦੋ ਦੋ ਘੰਟੇ ਸਾਰੇ ਆਪਣੇ ਲੈਵਲ ਤੇ ਨਾ ਸੇਵਾ ਕਰ ਰਹੇ
ਤੇ ਹਾਂਜੀ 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 ਸਕੂਲ ਦੇ ਬੱਚੇ ਟਪਾਈ ਦੇ ਜੀ ਫਿਰ।
ਜੀ।
ਹਾਂਜੀ,
ਤੇ ਆਪਣਾ ਕਿ ਫਿਰ ਜਦੋਂ ਇੱਧਰ ਨੂੰ ਆਉਣਾ ਹੁੰਦਾ ਜਾਂ ਜਾਣਾ ਹੁੰਦਾ ਤਾਂ ਫਿਰ?
ਫਿਰ ਬਾਇਆ ਹੁਸ਼ਿਆਰਪੁਰ ਹੋ ਕੇ ਜਾਣਾ ਪੈਂਦਾ ਜੀ, ਜੇ ਹਰਿਆਣੇ ਨੂੰ ਜਾਣਾ ਹੋਵੇ।
ਅੱਛਾ ਜੀ।
ਹਾਂਜੀ, ਤੀਹ ਪੈਂਤੀ ਕਿਲੋਮੀਟਰ ਸਫ਼ਰ ਪੈਂਦਾ ਜੀ ਉਹ।
ਠੀਕ। ਅੱਛਾ ਜੀ।
ਹਾਂਜੀ, ਇੱਥੋਂ ਤਾਂ ਅੱਠ ਕਿਲੋਮੀਟਰ ਹੈ ਜੀ।
ਜੀ। ਮਤਲਬ ਜੇ
ਅਸੀਂ ਤਾਂ ਇਹੀ ਕਹਿੰਦੇ ਹਾਂ ਪ੍ਰਸ਼ਾਸਨ ਨੂੰ ਵੀ ਇੱਥੇ ਪੁਲ ਦਾ ਕੋਈ ਉਸਾਰੀ ਕੀਤੀ ਜਾਵੇ, ਛੋਟਾ ਮੋਟਾ ਪੁਲ ਬਣਾਇਆ ਜਾਵੇ ਜਿਹਦੇ ਕਿ ਵਿੱਚ।
ਹੂੰ ਹੂੰ ਪਰ ਇੰਨੇ ਨੁਕਸਾਨ ਹੋ ਗਏ, ਇੰਨਾ ਤੁਸੀਂ ਦੱਸਦੇ ਗੱਡੀ ਟੀਚਰ ਅਧਿਆਪਕ ਦੀ ਵੀ ਰੁੜ ਗਈ, ਡਿਊਟੀ ਤੇ ਜਾਣ ਵੇਲੇ ਲੇਟ ਹੁੰਦੇ, ਸਾਰਾ ਕੁਝ ਹੁੰਦਾ, ਪਰ ਸਰਕਾਰੀ, ਫਿਰ ਉਹਦੇ ਬਾਵਜੂਦ ਵੀ ਹੁਣ ਤੱਕ ਇਹ ਨਾ ਬਣਨਾ, ਫਿਰ ਸਰਕਾਰ ਨੂੰ ਕਿੱਥੇ ਕੁ ਖੜਾ ਦੇਖਦੇ ਆ?
ਹਾਂਜੀ, ਸਰਕਾਰੀ ਅਧਿਆਪਕ ਸੀਗਾ ਜੀ ਉਹ। ਸਰਕਾਰ ਹੁਣ ਤੁਹਾਡੇ ਸਾਹਮਣੇ ਹੀ ਹੈ ਜੀ, ਦੇਖ ਲਓ ਕੀ ਕਹਿ ਸਕਦੇ ਸਰਕਾਰ ਅੱਗੇ।
ਹੂੰ
ਅਸੀਂ ਤਾਂ ਗੁਜ਼ਾਰਿਸ਼ ਹੀ ਕਰ ਸਕਦੇ ਹਾਂ, ਇਹ ਤਾਂ ਸਰਕਾਰ ਦਾ ਹੀ ਕੰਮ ਹੈ, ਵੱਡੇ ਮੋਟੇ ਕੰਮ ਹੈ, ਸਰਕਾਰ ਦਾ ਹੀ ਕੰਮ ਹੈ ਇਹ।
ਹੂੰ ਹੂੰ ਕੰਢੀ ਦੇ ਇਲਾਕੇ ਵਿੱਚ ਚੋਣਾਂ ਜਿੱਤਣ ਤੋਂ ਬਾਅਦ ਆਇਆ ਕਦੇ ਕੋਈ?
ਨਹੀਂ ਜੀ, ਕੋਈ ਨਹੀਂ ਆਇਆ।
ਹੂੰ ਕਦੇ ਹਾਂ ਬਾਤ ਪੁੱਛੀ ਕਿਸੇ ਨੇ?
ਡਾਕਟਰ ਰਵਜੋਤ ਜੀ ਆਏ ਸੀਗੇ ਇੱਕ ਦੋ ਵਾਰ, ਤੇ ਬਾਕੀ ਹੁਣ ਜਿਹੜੇ ਨਵੇਂ ਬਣੇ ਐਮਪੀ ਉਹ ਤਾਂ ਆਏ ਨਹੀਂ ਜੀ, ਕਦੀ ਆਏ ਨਹੀਂ ਇੱਧਰ।
ਹੂੰ ਹੂੰ ਹਲਕਾ ਕਿਹੜਾ ਪੈਂਦਾ ਜੀ ਇਹ?
ਹੁਣ ਹਲਕਾ ਸਾਨੂੰ ਸ਼ਾਮ ਚੁਰਾਸੀ,
ਸ਼ਾਮ ਚੁਰਾਸੀ ਜੀ, ਜ਼ਿਲ੍ਹਾ ਹੁਸ਼ਿਆਰਪੁਰ।
ਜ਼ਿਲ੍ਹਾ ਹੁਸ਼ਿਆਰਪੁਰ।
ਜ਼ਿਲ੍ਹਾ ਪ੍ਰਸ਼ਾਸਨ ਦਾ ਐਡਮਿਨਿਸਟ੍ਰੇਸ਼ਨ ਨੇ ਦੋ ਕੰਧਾਂ ਬਣਾਈਆਂ ਸੀਗੀਆਂ, ਇਹਦੇ ਬਾਰੇ ਕੀ, ਕਿੱਦਾਂ ਬਣਾਈਆਂ ਜੀ?
ਬਸ ਇਹ ਕੰਧਾਂ ਰੁਕਾਵਟ ਵਾਸਤੇ ਲਾਈਆਂ ਵੀ ਕੋਈ ਆਣ ਕੇ ਸਿੱਧਾ ਨਾ ਟੱਪ ਜਾਵੇ ਰਾਤ ਬਰਾਤੇ।
ਹੂੰ
ਮੋਰੇ ਸਲੈਬ ਟੁੱਟੀ ਹੋਇਆ ਜੀ, ਇਸ ਕਰਕੇ ਰਾਤ।
ਹੂੰ ਮਤਲਬ ਸਲੈਬ ਬਣਾਉਣ ਦੀ ਜਗ੍ਹਾ ਇੱਥੇ ਖਰਚਾ ਕਰਤਾ, ਇੱਥੇ ਖਰਚਾ ਕਰਤਾ।
ਹਾਂਜੀ, ਮੋਰੇ ਕੰਧਾਂ ਲਾਤੀਆਂ ਜੀ ਦੋ। ਹਾਂਜੀ ਹਾਂਜੀ, ਇਹ ਜਿਹੜੀ ਸਲੈਬ ਬਣਾਈ ਹੈ, ਜਿੱਦਾਂ ਹੁਣ ਇੰਨੀਆਂ ਇੱਟਾਂ ਲਾਈਆਂ ਜੀ, ਤੇ ਇਹ ਥੋੜ੍ਹੀ ਸਲੈਬ ਬਣਾ ਦਿੰਦੇ।
ਹਾਂਜੀ। ਹੂੰ ਆ ਜਿਹੜੀਆਂ ਜਿਹੜੀਆਂ ਕੰਧਾਂ ਬਣਾਈਆਂ।
ਹਾਂਜੀ ਹਾਂਜੀ, ਸਲੈਬ ਬਣਾ ਦਿੰਦੇ ਤੇ ਬਸ ਇਹਦੇ ਕਰਕੇ।
ਹੂੰ ਯਾਨੀ ਇਹ ਖਰਚਾ ਜਿਹੜਾ ਕੰਧਾਂ ਬਣਾਉਣ ਤੇ ਉਹ ਸਲੈਬ ਬਣਾਉਣ ਤੇ ਕਰ ਦਿੰਦੇ ਤਾਂ ਥੋੜਾ ਟੈਂਪਰੇਰੀ।
ਹਾਂਜੀ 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 ਉਹ ਟੱਪ ਸਕਦਾ ਸੀ ਬੰਦਾ, ਕੋਈ ਸਾਧਨ ਟੱਪ ਜਾਂਦੇ ਆ।
ਠੀਕ ਹੈ ਜੀ। ਜੀ
ਆਹ ਦੇਖ ਲਓ ਤੁਹਾਡੇ ਸਾਹਮਣੇ ਆ ਜੀ ਗੱਡੀ ਕਿੱਦਾਂ।
ਜੀ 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 ਮਤਲਬ ਗੱਡੀਆਂ ਦਾ ਨੁਕਸਾਨ ਹੋ ਰਿਹਾ ਕਾਫੀ।
ਹਾਂਜੀ ਹਾਂਜੀ,
ਠੀਕ ਹੈ। ਕਹਿੰਦੇ ਵੀ ਸਵੇ- ਕਈ ਲੇਡੀਜ਼ ਵਗੈਰਾ ਵੀ ਟੱਪਣ ਲੱਗੇ, ਕੋਈ ਰੁੜਦੀਆਂ ਰੁੜਦੀਆਂ ਸਵੇਰ ਦੀਆਂ ਫੜੀਆਂ ਆ ਰਹੇ, ਬਹੁਤ ਘਰ ਕਹਿੰਦੇ ਖਾਲੀ।
ਔਰ ਡਿੱਗ ਪਏ ਸੀ ਦੋ ਤਿੰਨ ਜਣੇ, ਸਭ ਚੱਲ ਗਏ ਜੀ ਇੱਥੋਂ, ਬਹੁਤ ਜ਼ਿਆਦਾ ਜੀ, ਸਾਰੇ ਘਰ ਚੱਲ ਗਏ ਜੀ ਇੱਥੋਂ, ਪਿੰਡ ਖਾਲੀ ਹੋ ਗਿਆ, ਕੋਟ ਪਟਿਆਲਾ ਖਾਲੀ ਹੋ ਗਿਆ ਜੀ, ਸਾਰੇ ਸੈਂਚਾਂ ਚੱਲ ਗਏ ਜੀ, ਰਸੂਲਪੁਰ ਚੱਲ ਗਏ, ਅੱਜਵਾਲ ਚੱਲ ਗਏ ਸਾਰੇ ਜਿੰਨੇ ਵੀ ਸੀਗੇ, ਮਹਿੰਗਰੋਵਾਲ ਦੇ ਵੀ ਚੱਲ ਗਏ ਸਾਰੇ ਜੀ।
ਹੂੰ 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 ਕਹਿੰਦੇ ਵੀ ਕਈ ਤਾਂ ਛੱਡ ਕੇ ਹਿਮਾਚਲ ਵਾਲੇ ਪਾਸੇ ਨੂੰ ਵੀ ਜਾ ਰਹੇ, ਕਿਉਂਕਿ ਉੱਧਰ ਹਿਮਾਚਲ ਲਾਗੇ ਪੈਂਦਾ।
ਹਾਂ, ਹਿਮਾਚਲ ਲਾਗੇ ਪੈਂਦਾ ਜੀ ਉਹਨਾਂ ਨੂੰ, ਇਸ ਕਰਕੇ ਉਹ ਉੱਧਰ ਚੱਲ।
ਹੂੰ ਕੰਮ ਕਾਰ ਦੇ ਲਈ ਉੱਧਰ ਚਲੇ ਗਏ, ਕਿਉਂਕਿ ਇੱਧਰ ਰੁਜ਼ਗਾਰ ਦੇ।
ਹਾਂਜੀ ਹਾਂਜੀ, ਉਹਨਾਂ ਨੇ ਆਪਣਾ ਉੱਧਰ ਹੀ ਕਰ ਲਿਆ ਜੀ ਸਭ ਕੁਛ ਸੈੱਟ।
ਹੂੰ ਹੂੰ
ਹਾਂਜੀ, ਇਸ ਕਰਕੇ ਮੈਂ ਇਹੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਸਭ ਟੁੱਟੀ ਪਈ ਸਲੈਬ, ਉੱਪਰਲੀ ਸਲੈਬ ਵੀ ਟੁੱਟੀ ਪਈ ਆ, ਉੱਧਰ ਵੀ ਬੱਚੇ ਪੜ੍ਹਨ ਆਉਂਦੇ ਜੀ।
ਹੂੰ
ਮੰਗ ਵੀ ਲਈ ਹੈ ਵੀ ਇਹਨੂੰ ਥੋੜ੍ਹਾ ਕੋਈ ਪੁਲ ਵਗੈਰਾ ਬਣਾਇਆ ਜਾਵੇ, ਜਿਹਦੇ ਨਾਲ ਸਭ ਤੋਂ ਸੌਖਾ ਸਾਧਨ ਹੋ ਜਾਵੇ ਬੱਚਿਆਂ ਦਾ ਆਉਣ ਜਾਣ ਦਾ, ਹੋਰ ਕਈ ਕੁਛ।
ਹੂੰ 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 ਹੂੰ
ਯਾਨੀ ਕਿ ਆਹ ਦੇਖੋ ਟੈਂਪੂ ਦੇਖੋ ਜੀ ਫਸਿਆ ਪਿਆ।
ਹੂੰ।